ਮਰ ਜਾ। ਉਹ ਸਾਲੀਆਂ ਬੁੜੀਆਂ ਆ ਗਈਆਂ, ਬੁੜੀਆਂ ਆ ਗਈਆਂ ਸਾਲਾ। ਉਹ ਕਿੱਥੋਂ ਬੰਦ ਹੋਊਗਾ?
ਤੂੰ ਆ ਚੜ ਗਿਆ। ਉਹ ਆ ਗਏ ਸੰਤ ਬਾਬਾ ਜੀ। ਜੈ ਸੰਤਾਂ ਦੀ ਬਾਬਾ ਜੀ, ਜੈ ਸੰਤਾਂ ਦੀ ਬਾਬਾ ਜੀ, ਜੈ ਸੰਤਾਂ ਦੀ,
ਜੈ ਸੰਤਾਂ ਦੀ, ਜੈ ਸੰਤਾਂ ਦੀ ਬਾਬਾ ਜੀ, ਜੈ ਸੰਤਾਂ
ਜੈ ਸੰਤਾਂ ਦੀ।
ਬਾਬਾ ਜੀ। ਬਾਹਲੀ ਦੁੱਖ ਤਕਲੀਫਾਂ ਦੇ ਵਿੱਚ ਜ਼ਿੰਦਗੀ ਲੰਘੀ ਜਾਂਦੀ ਹੈ, ਕੋਈ ਉਪਾਅ ਦੱਸੋ।
ਇਹ ਤਾਂ ਬੱਚਾ ਹਜੇ ਕੁਝ ਵੀ ਦੁੱਖ ਨਹੀਂ, ਦੁੱਖ ਤਾਂ ਤੁਹਾਨੂੰ ਹਜੇ ਹੋਰ ਆਉਣੇ ਨੇ ਜ਼ਿੰਦਗੀ ਦੇ ਵਿੱਚ। ਤੁਹਾਨੂੰ ਜਦੋਂ ਕੰਡਿਆਂ ਦੇ ਭਰੇ ਹੋਏ ਰਾਹਾਂ ਤੇ ਤੁਰਨਾ ਪਿਆ, ਉਦੋਂ ਤੁਹਾਡਾ ਕੌਣ ਸਾਥ ਦਊਗਾ?
ਦੋਗੇ ਬਾਬਾ ਜੀ, ਤੁਸੀਂ ਦੋਗੇ ਸਾਥ ਸਾਡਾ।
ਹਾਂ
ਹੈ ਸਿੱਧਰੀ ਘੋਲਤੀ ਕੜੀ, ਤੁਹਾਡਾ ਸਾਥ ਦੇਣਗੀਆਂ ਚੱਪਲਾਂ। ਮੈਂ ਦੱਸੋ ਤੁਹਾਨੂੰ ਗਧਾੜੇ ਚੱਕ ਕੇ ਤੁਰਿਆ ਫਿਰੂੰ? ਚੱਪਲਾਂ ਵਧੀਆ ਲਓ, ਰਿਲੈਕਸ ਹੋਦੀਆਂ ਚੱਪਲਾਂ ਸਾਥ ਦੇਣਗੀਆਂ।
ਵਾਹ ਬਾਬਾ ਜੀ ਵਾਹ, ਵਾਟ ਅ ਗ੍ਰੇਟ ਆਈਡੀਆ ਬਾਬਾ ਜੀ।
ਸਾਡਾ ਫਰਜ਼ ਬਣਦਾ ਦੱਸਣ ਦਾ,
ਹਾਂਜੀ ਬਾਬਾ ਜੀ।
ਅਸੀਂ ਤਾਂ ਫਕੀਰ ਜੋਗੀ ਆ, ਅਸੀਂ ਤੁਹਾਨੂੰ ਦੱਸਤਾ ਮਾਤਾ।
ਜੀ, ਤੁਸੀਂ ਤਾਂ ਕਿਹੜੇ ਜੋਗੀ? ਜੋਗੀ ਤਾਂ ਮੈਂ ਆ।
ਅੱਛਾ ਮਾਤਾ, ਤੁਸੀਂ ਕਿਵੇਂ ਜੋਗੀ ਹੋਏ?
ਮੈਂ ਭਾਂਡੇ ਧੋਣ ਜੋਗੀ, ਲੀੜੇ ਧੋਣ ਜੋਗੀ ਹੈ, ਹੋਰ ਤਾਂ ਹੋਰ ਜਵਾਕਾਂ ਦੇ ਚਿੱਤੜ ਧੋਣ ਜੋਗੀ ਹੈ। ਇਹ ਕੰਮਾਂ ਨੇ ਤਾਂ ਮੇਰੀ ਜ਼ਿੰਦਗੀ ਤਪਾ ਰੱਖੀ ਹੈ, ਤੇ ਤੁਸੀਂ ਹੋ ਜੋਗੇ।
<laughs> ਮਤਲਬ ਅਸੀਂ ਜੋਗੇ ਹੋ ਗਏ। ਅਸੀਂ ਕਿਵੇਂ ਜੋਗੇ ਹੋਏ ਦੱਸੋ?
ਆ ਜੂਤ ਖਾਣ ਜੋਗੇ, ਗਾਲਾਂ ਖਾਣ ਜੋਗੇ, ਤੇ ਹੋਰ ਤਾਂ ਹੋਰ ਕੀ ਭੀਖ ਮੰਗਣ ਜੋਗੇ। ਮੰਗਤੇ ਹੋ ਤੁਸੀਂ ਤਾਂ। ਇੱਥੇ ਬੈਠਾ ਥਣ ਫੜਦਾ, ਜਾ ਕੇ ਮਿਹਨਤ ਮਜ਼ਦੂਰੀ ਕਰੇ ਹੈ। ਅਸੀਂ ਵੀ ਮਾੜੇ ਮੋਟੀ ਸਾਨੂੰ ਵੀ ਅਕਲ ਆਵੇ ਹੈ, ਅਸੀਂ ਵੀ ਫਿਰ ਘਰੋਂ ਘਰੀ ਰਹੀਏ, ਤੁਹਾਡੇ ਕੋਲੇ ਕਿਉਂ ਆਈਏ ਹੈ? ਤਾਂ ਤੁਸੀਂ ਜੋਗੇ ਹੋ।
<laughs> ਮਾਤਾ ਕਰਦੀ ਏ ਚੌੜਾ, ਸਾਧਾਂ ਨਾਲ ਚੌੜੀ ਮਹਿੰਗੀ ਪੈ ਜਾਂਦੀ ਹੈ ਮਾਤਾ। <laughs>
ਬਾਬਾ ਜੀ, ਜੇ ਫਿਰ ਤੁਸੀਂ ਐਡੀ ਜੋਗੀ ਹੋ ਤਾਂ ਕੋਈ ਇਹੋ ਜਿਹਾ ਉਪਾਅ ਦੱਸੋ ਸਾਡੀ ਨੂੰਹ ਸੱਸ ਨੂੰ ਵੀ ਕੁਝ ਵੀ ਨਾ ਕਰਨਾ ਪਵੇ ਤੇ ਸਾਡੇ ਕੋਲੇ ਬਸ ਪੈਸੇ ਪੈਸੇ ਆਉਣ, ਕੰਮ ਕਾਰ ਲੋਕ ਕਰਨ ਤੇ ਪੈਸੇ ਸਾਡੇ ਕੋਲੇ ਆਉਣ।
ਹਾਂਜੀ।
ਕੋਈ ਇਹੋ ਜਿਹਾ ਉਪਾਅ ਦੱਸੋ।
ਅੱਛਾ, ਮਤਲਬ ਤੁਹਾਨੂੰ ਪੈਸੇ ਤੁਹਾਨੂੰ ਆਉਣ ਤੇ ਕਰਨਾ ਕੁਛ ਨਾ ਪਵੇ, <laughs> ਮਾਤਾ ਫਿਰ ਦੇਖਦੇ ਕੀ ਹੋ? ਜਨਾਨਾ ਤੇ ਮਰਦਾਨਾ ਸਰਕਾਰੀ ਟੱਟੀਆਂ ਖੋਲੋ, ਕਰਨਗੇ ਲੋਕ ਪੈਸੇ ਤੁਹਾਡੇ ਕੋਲੇ।
ਹਾਂਜੀ ਬਾਬਾ ਜੀ, ਹਾਂਜੀ।
<laughs> ਬੋਲੋ ਜੈ ਸੰਤਾਂ ਦੀ।
ਜੈ ਸੰਤਾਂ ਦੀ ਬਾਬਾ ਜੀ, ਜੈ ਸੰਤਾਂ ਦੀ।
ਤੇ ਬਾਬਾ ਜੀ ਤੁਹਾਨੂੰ ਸ਼ਰਮ ਨਹੀਂ ਆਉਂਦੀ, ਐਵੇਂ ਗੰਦ 'ਚ ਹੱਥ ਮਰਵਾਈ ਜਾਨਾਗਾ?
<laughs> ਲੈ ਮਾਤਾ, ਸ਼ਰਮ ਕਰਨ ਨੂੰ ਮੈਂ ਨੰਗਾ ਬੈਠਾ? <laughs> ਕਿਹੋ ਜਿਹੀ ਗੱਲਾਂ ਕਰਦੇ ਹੋ?
ਬਾਬਾ ਤੁਹਾਨੂੰ ਕੀ ਘਰ ਪਰਿਵਾਰਾਂ ਦਾ ਪਤਾ?
ਬਾਬਾ ਜੀ, ਤੁਹਾਡਾ ਕਿਹੜਾ ਵਿਆਹ ਹੋਇਆ? ਜੇ ਤੁਹਾਡਾ ਵਿਆਹ ਹੋਇਆ ਹੋਵੇ ਤਾਂ ਤੁਹਾਨੂੰ ਪਤਾ ਲੱਗੇ।
ਹੋਰ
ਅਸੀਂ ਵੀ ਇੱਕ ਵਾਰੀ ਇਸ਼ਕ ਕੀਤਾ ਸੀ, ਬੜਾ ਮੋਹ ਕੀਤਾ, ਬੜਾ ਪਿਆਰ ਕੀਤਾ। ਅਸੀਂ ਵੀ ਪਿਆਰ ਦੇ ਬਹਿਣਾ ਦੇ ਵਿੱਚ ਬਹਿ ਤੁਰੇ ਇੱਕ ਵਾਰੀ। ਸਾਡੇ ਦਿਲ ਨੂੰ ਇੱਕ ਕੁੜੀ ਜੱਚ ਗਈ। ਅਸੀਂ ਜਾ ਕੇ ਜਦੋਂ ਕੁੜੀ ਨੂੰ ਦੱਸਿਆ ਕਿ ਮੈਂ ਤੈਨੂੰ ਬਹੁਤ ਪਿਆਰ ਕਰਦਾ, ਅੱਗੋਂ ਕੁੜੀ ਮੈਨੂੰ ਕਹਿੰਦੀ ਕਹਿੰਦੀ ਕਮਲਿਆ, ਜੇ ਤੂੰ ਪਿਆਰ ਕਰਨ ਲੱਗ ਗਿਆ ਤਾਂ ਦਿਹਾੜੀਆਂ ਤੇਰਾ ਪਿਓ ਕਰੂ। ਬਸ ਉਸ ਤੋਂ ਬਾਅਦ ਤਾਂ ਅਸੀਂ ਮੁੱਛਲ ਵਾਲੇ ਕਿੱਲੇ ਦਾਤੀਆਂ ਨਾਲ ਹੀ ਵੱਢੇ, ਕੰਪੈਨ ਨਹੀਂ ਵੜਨ ਦਿੱਤੀ। <laughs> ਬੋਲੋ ਜੈ ਸੰਤਾਂ ਦੀ।
ਤੇ ਬਾਬਾ ਜੀ ਸਾਡੀ ਨਾ ਆਹ ਤਕਲੀਫ ਤਾਂ ਬਾਹਲੀ ਵੱਡੀ ਹੈ, ਜੇ ਤੁਸੀਂ ਇਹ ਦੂਰ ਕਰ ਦੋ ਨਾ ਕਿਤੇ ਸਾਡਾ ਭਲਾ ਹੋ ਜੂ।
ਅੱਛਾ ਮਾਤਾ,
ਆ ਮੇਰੀ ਨੂੰਹ ਰਾਣੀ ਹੈ, ਇਹਨੂੰ ਦੋ ਸਾਲ ਹੋ ਗਏ ਵਿਆਹ ਕੇ ਆਈ, ਮੈਨੂੰ ਦੋ ਸਾਲ ਹੀ ਹੋ ਗਏ ਇਹਨੂੰ ਲੈ ਕੇ ਤੁਰੀ ਫਿਰਦੀ, ਇਹਦੇ ਤੇ ਹਜੇ ਤੱਕ ਵਿਚਾਰੀ ਦੇ ਨਿਆਣਾ ਨਿੱਕਾ ਨਹੀਂ ਹੋਇਆ। ਕੋਈ ਉਪਾਅ ਦੱਸ ਬਾਬਾ।
ਉਹ ਮਾਤਾ ਜਵਾਕ ਕਾਹਦੇ ਨਾਲ ਹੋਊਗਾ? ਦੋ ਸਾਲਾਂ ਤੋਂ ਲੈ ਕੇ ਤਾਂ ਤੂੰ ਤੁਰੀ ਫਿਰਦੀ ਐ, ਉਹਨੂੰ ਮਾੜਾ ਮੋਟਾ ਮੌਕਾ ਦੇ।
ਤੇ ਬਾਬਾ ਤੁਹਾਨੂੰ ਸ਼ਰਮ ਨਹੀਂ ਆਉਂਦੀਗੀ, ਐ ਬੋਲੀ ਜਾਂਦੇ ਹੋਗੇ?
ਨਹੀਂ ਮਾਤਾ, ਸ਼ਰਮ ਕਰਨ ਨੂੰ ਮੈਂ ਦੱਸ ਮੰਜਾ ਟੇਢਾ ਕਰਕੇ ਨਾ ਆਈ ਜਾਣਾ।
ਬਾਈ ਜੇ ਨਪੁੱਤਿਆਂ ਦਾ ਢਹਿ ਜਾਣਾ ਕੁੜਾ, ਚੱਕ ਚੱਪਲ ਚੋ ਖੜ ਜਾ, ਤੁਹਾਡਾ ਕਿਸੇ ਥਾਂ ਦਾ ਨਾ ਹੋਵੇ ਲੰਡਰ ਚੌਰਿਆ, ਤੇਰੀ ਪੱਟਾਂ ਦਾੜੀ ਢਹਿ ਜਾਣਾ ਨਪੁੱਤਿਆਂ ਦਿਆ।
ਵੇ ਤੇਰਾ ਕੰਟਾ, ਵੇ ਮੇਰਾ ਵੇ ਕੰਜਰਾ, ਲੁੱਚਿਆ, ਕਮੀਨਿਆ, ਵੇ ਤੇਰੀ
ਹੈ ਖੜ ਜਾ, ਖੜ ਏ
ਵੇ ਕੰਜਾ, ਵੇ ਮੈਂ ਵੇ ਮੈਨੂੰ ਫੜ, ਮੇਰੀ ਮੇਰੀ ਇੱਜ਼ਤ ਲੁੱਟੀ ਨੇ ਐ ਤੇਰੀ।
ਉਹ ਉਹ ਬੇਬੇ ਖੜ ਜਾ, ਉਹ ਗੱਲ ਤਾਂ ਸੁਣ, ਗੱਲ ਤਾਂ ਗੱਲ ਤਾਂ ਸੁਣ, ਖੜ ਜਾ, ਉਹ ਖੜ ਜਾ।
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ।